ਕੇ ਬੱਚਿਆਂ ਨੇ ਤੇ ਸੋਨਾਮਾ ਦੇ ਦਿੱਤਾ ਨੌਜਵਾਨ ਬੱਚਿਆਂ ਨੂੰ ਲੁਧਿਆਣਾ ਨੂੰ ਸੋਚਕੁਆਂਦੇ ਤੁਸੀਂ ਦਰਬਾਰ ਸਾਹਿਬ ਕੱਢ ਕੇ ਨੌਜਵਾਨ ਬੱਚਿਆਂ ਨੂੰ ਸੋਚਕੁਆਂਦੇ ਹੋ ਤੇ ਖੁਦ ਤੁਹਾਡਾ ਚੀਫ ਮਿੰਿਸਟਰ ਜਿਹੜਾ ਹੈ ਉਸ ਸੋਨ ਦੀ ਉਹ ਕਦਰ ਹੀ ਨਹੀਂ ਕਰਦਾ ਲਗਾਤਾਰ ਤੁਸੀਂ ਸੁੱਤੇ ਰਹੇ ਵੱਡੇ ਪੇਮਾਨੇ ਤੇ ਨੌਜਵਾਨ ਬੱਚੇ ਸਾਡੇ ਸ਼ਿਕਾਰ ਹੁੰਦੇ ਰਹੇ 3 ਸਾਲ ਤੋਂ ਬਾਅਦ ਜਦੋਂ ਦਿੱਲੀ ਦੀ ਤੁਸੀਂ ਇਲੈਕਸ਼ਨ ਹਾਰੇ ਹੋ ਤੇ ਤੁਹਾਨੂੰ ਇੱਕੋ ਦਮ ਇਹ ਗੱਲ ਯਾਦ ਆਈ ਕਿ ਅਸੀਂ ਹੁਣ ਜਵਾਬ ਦੇ ਆ ਕੋਈ ਨਾ ਕੋਈ ਡਰਾਮਾ ਨਵੇਂ ਸ਼ੁਰੂ اچਾਣਾ ਪੈ ਉਹਨਾਂ ਦਾ ਇੱਕ ਬੋਰਡ ਬਣਾਇਆ ਜਾਏ ਸਾਰਨੋਂ ਪਹਿਲੇ ਡੋਪ ਟੈਸਟ ਤੇ ਨਸ਼ੇ ਦਾ ਟੈਸਟ ਤੁਹਾਡੇ ਮੁੱਖ ਮੰਤਰੀ ਦਾ ਹੋਣਾ ਚਾਹੀਦਾ ਫਿਰ ਵਿਰੋਧੀ ਧਿਰ ਦੇ ਲੀਡਰ ਦਾ ਹੋਣਾ ਚਾਹੀਦਾ ਫਿਰ ਤੁਹਾਡੀ ਸਾਰੀ ਕੈਬਨਿਟ ਦਾ ਹੋਣਾ ਚਾਹੀਦਾ ਫਿਰ ਸਾਰੇ ਹੀ ਬਾਕੀ ਦੇ ਐਮਐਲਏ ਸਾਰੀਆਂ ਪਾਰਟੀਆਂ ਦੇ ਇਹਦੇ ਵਿੱਚ ਉਹ ਗਿਣਤੀ ਤੁਹਾਡੀ ਹੈ ਤੇ ਬਾਕੀ ਕਾਂਗਰਸ ਸੀ ਤੇ ਬਾਕੀ ਪਾਰਟੀਆਂ ਦੀ ਸ਼ਾਇਦ ਇਹ ਗੱਲ ਭੁੱਲ ਗਈ ਹੋਏ ਕਿ 2022 ਦੀ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਤਕਰੀਬਨ 2 ਸਾਲ ਪਹਿਲਾਂ ਤੁਸੀਂ ਇੱਕ ਵਿਸ਼ਾਲ ਇਕੱਠ ਬਰਨਾਲਾ ਸ਼ਹਿਰ ਦੇ ਵਿੱਚ ਜਿਹੜਾ ਆਪ ਦਾ ਹੈੱਡਕੁਆਰਟਰ ਸੀ ਉੱਥੇ ਬੁਲਵਾਈ ਉਹਨਾਂ ਸਖਤ ਦੇ ਵਿੱਚ ਤੁਸੀਂ ਭਗਵੰਤ ਮਾਨ ਸੀਐਮ ਪੰਜਾਬ ਉਹਨਾਂ ਦੇ ਮਾਤਾ ਜੀ ਦੇ ਸਿਰ ਤੇ ਹੱਥ ਰੱਖਵਾਇਆ ਭਗਵੰਤ ਜੀ ਕੋਲ ਤੇ ਤੁਸੀਂ ਸਾਰੇ ਪੰਜਾਬ ਨੂੰ ਵਚਨ ਦਿੱਤਾ ਤੇ ਭਗਵੰਤ ਮਾਨ ਨੇ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ so that ਤੁਹਾਨੂੰ ਵੀ ਪਤਾ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਬਹੁਤ ਵੱਡੀ ਇੱਕ ਮੁਹਿਮ ਹੈ ਇਹਨਰ ਜਿਹੜੇ ਮਾਪੇ ਜਿਹੜੇ ਨੂੰ ਚਾਹਦੇ ਨੇ ਕਿ ਇਸ ਬਹੁਤ ਵੱਡੇ ਨਸ਼ੇ ਦੇ ਅਭਿਆਨ ਦੇ ਵਿੱਚੋਂ ਪੰਜਾਬ ਨੂੰ ਕਢਣਾ ਚਾਹੀਦਾ ਤੁਸੀਂ ਵੋਟਾਂ ਲਈਆਂ ਵੋਟਾਂ ਤੋਂ ਬਿਲਕੁਲ ਕਰੀਬ ਤੁਸੀਂ ਇਹ ਵਚਨ ਦਿੱਤਾ ਸਮੁੱਚੇ ਪੰਜਾਬ ਨੂੰ ਕਿ ਮੇਰੀ ਸਰਕਾਰ ਆਏਗੀ ਤਾਂ ਮੈਂ 4 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦੂੰਗਾ ਤੁਹਾਡੀ ਸਰਕਾਰ ਆਈ ਤੁਹਾਡੇ ਇਹਨਾਂ ਵਾਅਦਿਆਂ ਕਾਰਨ ਲੋਕਾਂ ਨੇ ਵੱਡੇ ਪੇਮਾਨੇ ਤੇ ਤੁਹਾਡੇ ਤੇ ਆਸਤਾ ਰੱਖੀ ਤੁਹਾਨੂੰ ਵੋਟਾਂ ਪਈਆਂ 92 ਤੁਹਾਡੇ ਐਮਐਲਏ ਆਏ ਵਨ ਵੇ ਇਲੈਕਸ਼ਨ ਹੋਈ ਪੰਜਾਬ ਦੇ ਇਤਿਹਾਸ ਚ ਅਜੇ ਤੱਕ ਕਦੀ ਕਿਸੇ ਪਾਰਟੀ ਨੂੰ ਇੰਨੀ ਵੱਡੀ ਓਵਰਵੈਲਮਿੰਗ ਕਦੀ ਕਾਮਯਾਬੀ ਨਹੀਂ ਸੀ ਮਿਲੀ ਮੈਂ ਤੁਹਾਨੂੰ ਇਹ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤਿੰਨ ਸਾਲ ਲਗਾਤਾਰ ਤੁਸੀਂ ਸੁੱਤੇ ਰਹੇ ਵੱਡੇ ਪੇਮਾਨੇ ਤੇ ਨੌਜਵਾਨ ਬੱਚੇ ਸਾਡੇ ਸ਼ਿਕਾਰ ਹੁੰਦੇ ਰਹੇ ਤਿੰਨ ਸਾਲ ਤੋਂ ਬਾਅਦ ਜਦੋਂ ਦਿੱਲੀ ਦੀ ਤੁਸੀਂ ਇਲੈਕਸ਼ਨ ਹਾਰੇ ਹੋ ਤੇ ਤਨੂ ਇਕਦਮ ਇਹ ਗੱਲ ਯਾਦ ਆਈ ਕਿ ਅਸੀਂ ਹੁਣ ਜਵਾਬ ਦੇ ਆ ਕੋਈ ਨਾ ਕੋਈ ਡਰਾਮਾ ਨਵੇਂ ਸਿਰੋਂ ਰਚਾਣਾ ਪੈਣਾ ਮੈਂ ਤੁਹਾਡੀ ਯਾਦ ਆ ਇਸ ਵਾਸਤੇ ਦੱਸਣਾ ਚਾਹੰ ਤਕਰੀਬਨ ਅੱਜ ਤੋਂ 2 ਸਾਲ ਪਹਿਲਾਂ 1 ਅਕਤੂਬਰ ਤਕਰੀਬਨ ਤਹੀ ਦੀ ਗੱਲ ਹੈ 1.5 ਸਾਲ ਪਹਿਲੇ ਦੀ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਹਜ਼ਾਰਾਂ ਦਾ ਕੱਟ ਤੁਸੀਂ ਨੌਜਵਾਨ ਬੱਚਿਆਂ ਦਾ ਕੀਤਾ ਤੇ ਸੌਂ ਚੁਕਾਈ ਹੈ ਇਸ ਤਰ੍ਹਾਂ ਹੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਅਮਰitsar ਦੇ ਪੁੱਤਰ ਨਗਰੀ ਚੋ ਹਜ਼ਾਰਾਂ ਨੌਜਵਾਨ ਬੱਚੇ ਛੋਟੀ ਛੋਟੀ ਉਮਰ ਦੇ ਇਕੱਠੇ ਕੀਤੇ ਹੋਲੀਐਸਟ ਆਫ ਹੋਲੀ ਸ਼ਰਾਈਟਸ ਦਰਬਾਰ ਸਾਹਿਬ ਚ ਲੈ ਕੇ ਗਏ ਤੁਹਾਡੀ ਐਡਮਿਨਿਸਟ੍ਰੇਸ਼ਨ ਲੈ ਕੇ ਗਈ ਪਰ ਕਰਮਾ ਸਾਹਿਬ ਦੇ ਵਿੱਚ ਖੜਿਆ ਹੋ ਕੇ ਚੀਫ ਮਿਨਿਸਟਰ ਦੀ ਮੌਜੂਦਗੀ ਚ ਫਿਰ ਇੱਕ ਸੌ ਬੱਚਿਆਂ ਨੂੰ ਕੋਈ ਗਈ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕੇਜਰੀਵਾਲ ਸਾਹਿਬ ਕੇ ਬੱਚਿਆਂ ਨੇ ਤੇ ਸੌ ਨਾਮਾ ਦੇ ਦਿੱਤਾ ਜਿਹੜਾ ਮੁੱਖ ਮੰਤਰੀ ਹੈ ਸੂਬੇ ਦਾ ਜਿਹਦੇ ਜਿਸ ਨੇ ਇਸ ਮੁਹਿੰਮ ਨੂੰ ਲੀਡ ਕਰਨਾ ਉਹ ਤੇ ਅਜੇ ਤਿੰਨਾਂ ਸਾਲਾਂ ਚ ਤੁਹਾਡੇ ਕੋਲ ਨਸ਼ਾ ਮੁਕਤ ਨਹੀਂ ਹੋ ਸਕਿਆ ਕੀ ਤੁਹਾਡੀ ਲੀਡਰਸ਼ਿਪ ਮੁੱਖ ਮੰਤਰੀ ਕੀ ਜ਼ਵਾਬਦੇ ਨਹੀਂ ਇਸ ਗੱਲ ਦਾ ਜੀ ਤੁਸੀਂ ਨੌਜਵਾਨ ਬੱਚਿਆਂ ਨੂੰ ਲੁਧਿਆਣੇ ਸੌਂਚਕਵਾਂਦੇ ਹੋ ਤੁਸੀਂ ਦਰਬਾਰ ਸਾਹਿਬ ਖੜਕੇ ਨੌਜਵਾਨ ਬੱਚਿਆਂ ਨੂੰ ਸੌਂਚਕਵਾਂਦੇ ਹੋ ਤੇ ਖੁਦ ਤੁਹਾਡਾ ਚੀਫ ਮਿਨਿਸਟਰ ਜਿਹੜਾ ਹੈ ਉਸ ਸੌਂ ਦੀ ਕੋਈ ਕਦਰ ਹੀ ਨਹੀਂ ਕਰਦਾ ਜੀ ਇਸ ਤੋਂ ਬਾਅਦ ਤੁਹਾਨੂੰ ਯਾਦ ਹੋਵੇਗਾ ਕਿ ਨਵਾਂ ਡਰਾਮਾ ਰਚਾਇਆ ਹੈ ਅਜ ਤੋਂ ਮਹੀਨਾ ਪਹਿਲੇ ਜਾਂ 15 ਦਿਨ ਪਹਿਲੇ ਅਸੈਂਬਲੀ ਸੈਸ਼ਨ ਤੁਸੀਂ ਇੱਕ ਨਵੀਂ ਗੱਲ ਕਹੀ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਜਨਗਣਨਾ ਕਰਾਂਗੇ ਹਰ ਘਰ ਦੇ ਵਿੱਚ ਵੇਖਾਂਗੇ ਕਿੰਨੇ ਕੁ ਜਿਹੜੇ ਬੱਚੇ ਨੇ ਉਹ ਨਸ਼ੇ ਦਾ ਇਸਤੇਮਾਲ ਕਰਦੇ ਨੇ ਮੈਂ ਵੈਲਕਮ ਕੀਤਾ ਬਟ ਮੈਂ ਇੱਕ ਸੁਜੈਸ਼ਨ ਦਿੰਦਾ ਉੱਥੇ ਮੇਰਾ ਇੱਕ ਤੁਹਾਨੂੰ ਸੁਜੈਸ਼ਨ ਸੀ ਕਿ ਜਾਣ ਕਰਨਾ ਜਿਹੜੀ ਹੈ ਇਹ ਸਾਰਿਆਂ ਨੂੰ ਪਹਿਲੇ ਪੰਜਾਬ ਐਸੈਂਬਲੀ ਤੋਂ ਸ਼ੁਰੂ ਹੋਣੀ ਚਾਹੀਦੀ ਪਹਿਲੀ ਜਾਣ ਕਰਨਾ ਜਿਹੜੀ ਹੈ ਉਹਦੇ ਨਾਲ ਡੋਪ ਟੈਸਟ ਕਰਾਇਆ ਜਾਏ ਪੀਜੀਆਈ ਦੇ ਡਾਕਟਰ ਜਿਹੜੇ ਨੇ ਉਹਨਾਂ ਦਾ ਇੱਕ ਬੋਰਡ ਬਣਾਇਆ ਜਾਏ ਸਾਰਿਆਂ ਨੂੰ ਪਹਿਲੇ ਡੋਪ ਟੈਸਟ ਤੇ ਨਸ਼ੇ ਦਾ ਟੈਸਟ ਤੁਹਾਡੇ ਮੁੱਖ ਮੰਤਰੀ ਦਾ ਹੋਣਾ ਚਾਹੀਦਾ ਫਿਰ ਵਿਰੋਧੀ ਧਿਰ ਦੇ ਲੀਡਰ ਦਾ ਹੋਣਾ ਚਾਹੀਦਾ ਫਿਰ ਤੁਹਾਡੀ ਸਾਰੀ ਕੈਬਨਿਟ ਦਾ ਹੋਣਾ ਚਾਹੀਦਾ ਫਿਰ ਸਾਰੇ ਹੀ ਬਾਕੀ ਦੇ ਐਮਐਲਏ ਸਾਰੀਆਂ ਪਾਰਟੀਆਂ ਦੇ ਇਹਦੇ ਵਿੱਚ ਬਹੁ ਗਿਣਤੀ ਤੁਹਾਡੀ ਹੈ ਤੇ ਬਾਕੀ ਕਾਂਗਰਸ ਦੀ ਤੇ ਬਾਕੀ ਪਾਰਟੀਆਂ ਦੀ ਉਹਨਾਂ ਦਾ ਹੋਏ ਤੇ ਫਿਰ ਵਿਧਾਨ ਸਭਾ ਦੇ ਪੋਰਟਲ ਦੇ ਉੱਤੇ ਇਹ ਸਾਰੀ ਜਿਹੜੀ ਟੈਸਟ ਰਿਪੋਰਟਸ ਹੈ ਨੇ ਉਹ ਚਾੜੀਆਂ ਜਾਣ ਪੰਜਾਬ ਦੇ ਲੋਕ ਵੇਖ ਸਕਣ ਕਿ ਕਿਸ ਕਿਸਮ ਦੇ ਹੱਥਾਂ ਦੇ ਵਿੱਚ ਅਸੀਂ ਹਾਂ ਤੋਂ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਕੇਜਰੀਵਾਲ ਸਾਹਿਬ ਅੱਜ ਇੱਕ ਲੁਧਿਆਣੇ ਦੀ ਵੈਸਟ ਦੀ ਸੀਟ ਜਿੱਤਣ ਵਾਸਤੇ ਤੁਸੀਂ ਇੰਨੇ ਤਰਲੋ ਮੱਛੀ ਹੋ ਰਹੇ ਹੋ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਤੁਹਾਡੇ ਸਨੀ अरोड़ा ਜੀ ਨੇ ਉਹ ਐਮਐਲਏ ਬਣ ਜਗਾ ਖਾਲੀ ਹੋਏ ਉਹਨਾਂ ਦੀ ਰਾਜ ਸਭਾ ਤੇ ਤੁਸੀਂ ਪ੍ਰਤੀਨਿਧ ਪੰਜਾਬ ਦੀ ਰਾਜ ਸਭਾ ਚ ਕਰ ਸਕੋ ਤੁਹਾਡੀ ਟੀਮ ਆਕੇ ਪੰਜਾਬ ਨੂੰ ਖੁਲੇ ਆਮ ਲੋਟ ਸਕੇ ਪਹਿਲੇ ਤੇ ਧੜਵੀ ਅਫਗਾਨਿਸਤਾਨ ਤੋਂ ਆਂਦੇ ਸੁਣੇ ਸੀ ਪਹਿਲੀ ਵਾਰ ਧੜਵੀ ਜਿਹੜੇ ਨੇ ਹੁਣ ਦਿੱਲੀ ਚੋਂ ਆਗੇ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਵੀ ਗੁਪਰਾ ਕਰਦੇ ਨੇ ਸਾਡੇ ਧਾਰਮਿਕ ਹਸਤਾਨਾਂ ਦੇ ਵਿੱਚ ਵੀ ਸੌਂ ਖਾਨ ਤੋਂ ਤੇ ਸੌਂ ਤੋੜਨ ਦੇ ਵਿੱਚ ਤੁਹਾਨੂੰ ਕੋਈ ਡਰ ਤੁਹਾਨੂੰ ਕੋਈ ਖੌਫ ਨਹੀਂ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ ਡਰਾਮੇ ਬੰਦ ਕਰੋ ਪੰਜਾਬ ਦੇ ਲੋਕ ਤੁਹਾਡੀ ਸ਼ਖਸੀਅਤ ਨੂੰ ਤੁਹਾਡੀ ਪਾਰਟੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਕਿਰਪਾ ਰੱਖੋ ਮਿਸਲੀਡ ਨਾ ਕਰੋ ਸਾਡੀ ਨੌਜਵਾਨ ਪੀੜ੍ਹੀ ਨੂੰ ਇੱਥੇ ਤੱਕ ਹਾਲਾਤ ਨਾ ਬਣ ਜਾਣ ਕਿ ਉਹਨਾਂ ਦਾ ਸਿਆਸੀ ਲੋਕਾਂ ਤੇ ਤੇ ਪੋਲਿਟিক্যাল ਸਿਸਟਮ ਤੇ ਬਿਲਕੁਲ ਹੀ ਵਿਸ਼ਵਾਸੀ ਉਹਨਾਂ ਦਾ ਉੱਥੇ ਜਾਏ ਤਾਂ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਪੰਜਾਬ ਪੁਲਿਸ ਨੂੰ ਇਮਾਨਦਾਰੀ ਨਾਲ ਕੰਮ ਕਰਨ ਵਾਸਤੇ ਕਹੋ ਕੋਈ ਵੀ ਨਸ਼ਾ ਪੰਜਾਬ ਦੇ ਵਿੱਚ 24 ਘੰਟੇ ਵੀ ਨਹੀਂ ਵਿਖ ਸਕਦਾ ਜੇ ਤੁਹਾਡੇ ਥਾਣੇਦਾਰ ਤੇ ਤੁਹਾਡੇ ਐਸਐਸਪੀ ਇਸ ਚੀਜ਼ ਨੂੰ ਰੋਕਪਾਂਦ ਦੀ ਕੋਸ਼ਿਸ਼ ਕਰਨ ਪਰ ਤੁਹਾਡੀ ਪੁਲਿਸ ਜਿਹਦਾ ਹੋਮ ਮਿਨਿਸਟਰ ਭਗਵੰਤ ਮਾਨ ਹੈ ਕੰਪਲੀਟਲੀ ਫੇਲ ਹੋਈ ਮੈਨੂੰ ਇਹ ਬਹੁਤ ਅਫਸੋਸਨਾ ਕਹਿਣਾ ਪੈਂਦਾ ਹੈ ਕਿ ਝੂਠੇ ਫੋਕੇ ਡਰਾਮੇ ਇਨਕਲਾਬੀ ਨਾ ਰਹਿ ਤੋ علاوہ ਝੂਠੇ ਇਨਕਲਾਬੀ ਨਾ ਰਹਿ ਤੋ علاوہ ਸਾਡੇ ਮਹਾਨ ਸ਼ਹੀਦਾਂ ਦੀਆਂ ਫੋਟੋਆਂ ਦਾ ਇਸਤੇਮਾਲ ਕਰਕੇ ਸਾਡੇ ਮਹਾਨ ਲੀਡਰਾਂ ਦੀ ਫੋਟੋਆਂ ਦਾ ਇਸਤੇਮਾਲ ਕਰਕੇ ਲੋਕਾਂ ਦੇ ਜਜ਼ਬਾਤ ਨਾਲ ਖੇਲਣ ਦਾ ਤੁਹਾਡੇ ਕੋਲ ਇੱਕ ਬਹੁਤ ਵੱਡੀ ਇੱਕ ਮੈਂ ਸਮਝਦਾ ਪੀਐਚਡੀ ਇੱਕ ਡਿਗਰੀ ਹੈ ਕਿਰਪਾ ਕਰਕੇ ਪੰਜਾਬ ਦੇ ਦਰਸ ਕਰੋ ਕਿਰਪਾ ਕਰੋ ਪੰਜਾਬ ਨੂੰ ਮਿਸਲੀਡ ਨਾ ਕਰੋ ਕਿਰਪਾ ਕਰੋ ਸਾਡੇ ਨੌਜਵਾਨ ਬੱਚਿਆਂ ਨੂੰ ਗੁੰਮਰਾਹ ਨਾ ਕੀਤਾ ਜਾਵੇ ਤਾਂ ਇਸ ਗੱਲ ਕੰ ਇਹ ਜੋ ਤੁਸੀਂ ਕਰ ਰਹੇ ਹੋ ਇਹ ਅਸੀਂ ਕਹਿੰਦੇ ਆ ਕਿ ਡਰਾਮਾ ਮਤ ਕਰੋ ਗਵਰਨਮੈਂਟ ਦਾ ਜਿਹੜਾ ਕੰਮ ਹੈ ਗਵਰਨਮੈਂਟ ਇੱਕ ਚੰਗੀ ਐਡਮਿਨਿਸਟ੍ਰੇਸ਼ਨ ਦੇ ਝੂਠ ਨਾ ਬੋਲੋ ਗੁਮਰਾਹ ਨਾ ਕਰੋ ਬਸ ਇੰਨੀ ਗੱਲ ਹੀ ਮੈਂ ਕਹਿਣਾ ਚਾਹੁੰਦਾ ਤੇ ਸਮੁੱਚੇ ਪੰਜਾਬੀਆਂ ਨੂੰ ਕਹਿੰਦਾ